ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਨਵੇਂ-ਨਵੇਂ ਪ੍ਰਿੰਟਾਂ ਦੇ ਵਿੱਚ ਨਵੇਂ-ਨਵੇਂ ਸੂਟ ਆਏ ਨੇ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੇ ਸੂਟ ਕਿਵੇਂ ਦੇ ਰੰਗਾਂ ਡਿਜ਼ਾਈਨਾਂ ਵਿੱਚ ਐਡ ਕੀਤੇ ਨੇ। ਸੂਟ ਬਹੁਤ ਸੋਹਣੇ ਨੇ। ਕੁਛ ਜਿਹੜੇ ਸੂਟ ਆਣਗੇ ਉਹ ਸਿੰਗਲ ਸਿੰਗਲ ਕਲਰ ਵਿੱਚ ਆਣਗੇ, ਜਿਨ੍ਹਾਂ ਵਿੱਚ ਜੋ ਵੀ ਰੰਗ ਹੈਗੇ ਨੇ ਮੈਂ ਉਹ ਵੀ ਇੱਥੇ ਐਡ ਕਰ ਦਿੱਤੇ ਨੇ। ਬਾਕੀ ਤੁਸੀਂ ਕਿਸੇ ਸੂਟ ਦੀ ਕੁਐਰੀ ਕਰਨੀ ਤਾਂ ਉਹਦੇ ਲਈ ਮੈਂ ਨੰਬਰ ਆਪਣਾ six two three nine two four five seven five zero ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਮੈਨੂੰ ਤੁਸੀਂ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਤੁਸੀਂ ਕੁਐਰੀ ਕਰਨੀ ਹੈ। ਰੰਗ ਜਿਹੜੇ ਨੇ ਉਹ ਸਾਰੇ ਅਵੇਲੇਬਲ ਨੇ ਜਿੰਨੇ ਵੀ ਵੀਡੀਓ ਵਿੱਚ ਮੈਂ ਐਡ ਕੀਤੇ ਨੇ। ਇਹ ਜਿਹੜੀਆਂ ਕਲੈਕਸ਼ਨਾਂ ਨੇ ਇਹ ਸਪੈਸ਼ਲ ਆਫਰਾਂ 'ਤੇ ਆਈਆਂ ਨੇ। ਇਹਨਾਂ ਦੇ ਆਫਰ ਇਹ ਆ ਕਿ ਜੇਕਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਦੋ ਸੂਟ ਬਾਏ ਕਰੋਗੇ, ਚਾਹੇ ਸੇਮ ਕਲਰ ਵਿੱਚ ਚਾਹੇ ਡਿਫਰੈਂਟ ਡਿਫਰੈਂਟ ਕਲਰ ਦੇ ਵਿੱਚ, ਤੇ ਉਹਨਾਂ ਵਿੱਚ ਤੁਹਾਨੂੰ ਜਿਹੜਾ ਇੱਕ ਸੂਟ ਉਹ ਸਿਰਫ ਤੇ ਸਿਰਫ ਚਾਰ ਸੌ ਦਸ ਰੁਪਏ ਦਾ ਲੱਗੇਗਾ। ਦੋ ਸੂਟ ਟੋਟਲ ਤੁਹਾਨੂੰ ਅੱਠ ਸੌ ਵੀਹ ਰੁਪਿਆਂ ਦੇ ਵਿੱਚ ਮਿਲ ਜਾਣਗੇ। ਸਿੰਗਲ ਸੂਟ ਵੀ ਮਿਲ ਜਾਏਗਾ। ਉਹਦੇ ਲਈ ਇਹ ਹੈ ਕਿ ਜੇਕਰ ਤੁਸੀਂ ਸਿੰਗਲ ਸੂਟ ਬਾਏ ਕਰਦੇ ਹੋ ਤਾਂ ਉਹ ਤੁਹਾਨੂੰ ਮਿਲੇਗਾ ਪੰਜ ਸੌ ਰੁਪਏ ਦੇ ਵਿੱਚ। ਆਫਰ ਹੈ ਦੋ ਸੂਟਾਂ 'ਤੇ। ਸਿੰਗਲ ਸੂਟ 'ਤੇ ਜਿਹੜਾ ਹੈ ਉਹ ਤੁਹਾਨੂੰ ਪੰਜ ਸੌ ਰੁਪਏ ਵਿੱਚ ਮਿਲੇਗਾ, ਉੱਤੇ ਆਫਰ ਨਹੀਂ ਆ। ਉਹ ਪਹਿਲਾਂ ਚਲੋ ਇਹਨਾਂ ਦੇ ਰੇਟ ਕਾਫੀ ਜ਼ਿਆਦਾ ਸੀ, ਪਰ ਹੁਣ ਰੇਟ ਕਾਫੀ ਘੱਟ ਕੇ ਆਏ ਨੇ। ਬਾਕੀ ਤੁਸੀਂ ਕਿਸੇ ਸੂਟ ਦੇ ਬਾਰੇ ਵਿੱਚ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਇਹ ਜਿਹੜੇ ਸੂਟ ਨੇ ਇਹਨਾਂ ਦੇ ਮਿਕਸ ਬ੍ਰਾਂਡ ਨੇ, ਕੋਈ ਕਾਟਨ ਦੇ ਆਉਣਗੇ, ਕੋਈ ਤੁਹਾਨੂੰ ਜਿਹੜੇ ਆ ਕਿ ਸਿਲਕ ਦੇ ਵਿੱਚ ਮਿਲ ਜਾਣਗੇ, ਕੁਛ ਕੈਮਰਿਕ ਕਾਟਨ ਵਿੱਚ ਆਉਣਗੇ। ਪਰ ਇਹ ਹੈ ਕਿ ਸੂਟ ਜਿਹੜੇ ਨੇ ਉਹ ਸਾਰੇ ਅਵੇਲੇਬਲ ਨੇ। ਰੰਗ ਜਿੰਨੇ ਵੀ ਐਡ ਕੀਤੇ ਨੇ, ਬਹੁਤ ਜ਼ਿਆਦਾ ਜਿਹੜੇ ਕਿ ਘੱਟ ਰੇਟਾਂ ਵਿੱਚ ਸੂਟ ਆਏ ਨੇ। ਹੁਣ ਇਹ ਲਾਸਟ ਟਾਈਮ ਇਸ 'ਤੇ ਆਏ ਨੇ। ਇਸ ਤੋਂ ਬਾਅਦ ਇਹ ਹੈ ਕਿ ਜਦੋਂ ਵੀ ਹੁਣ ਸਮਰ ਸੀਜ਼ਨ ਵਿੱਚ ਇਹ ਸੂਟ ਆਉਣਗੇ, ਇਹਨਾਂ ਦਾ ਰੇਟ ਵਧਿਆ ਹੀ ਹੋਏਗਾ, ਕੋਈ ਇਸ ਰੇਟ ਦੇ ਸੂਟ ਵਾਪਸ ਨਹੀਂ ਆਉਣਗੇ। ਪਹਿਲਾਂ ਇਹ ਰੂਟ ਸੂਟ ਜਿਹੜੇ ਸਾਰੇ ਨੇ ਸੱਤ ਸੌ ਅੱਠ ਸੌ ਦੀ ਰੇਂਜ ਵਿੱਚ ਸੇਲ ਹੋਏ ਨੇ, ਅਤੇ ਹੁਣ ਅੱਗੋਂ ਵੀ ਜਾ ਕੇ ਜਦੋਂ ਇਹਨਾਂ ਦਾ ਰੇਟ ਵੱਧ ਗਿਆ ਅਤੇ ਇਹ ਸਾਰੇ ਹੀ ਸੂਟ ਜਿਹੜੇ ਲਗਭਗ ਸੱਤ ਸੌ ਤੋਂ ਅੱਠ ਸੌ ਦੇ ਵਿੱਚ ਸਿੰਗਲ ਸੂਟ ਸੇਲ ਹੋਏਗਾ। ਇਹ ਸਿਰਫ ਹੁਣ ਹੀ ਆਫਰ ਹੈ ਅਤੇ ਇਹੀ ਜਿਹੜੀਆਂ ਕਲੈਕਸ਼ਨਾਂ ਐਡ ਕੀਤੀਆਂ ਨੇ ਇਹਨਾਂ 'ਤੇ ਹੀ ਆਫਰ ਹੈ। ਬਾਕੀ ਤੁਸੀਂ ਸਟੇਟਸ ਵੇਖਣਾ ਇਹਦਾ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ ਆਪਣੇ ਨਮ ਨੇਮ ਦੇ ਨਾਲ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ। ਜੇਕਰ ਤੁਸੀਂ ਸੂਟ ਸੇਲ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਫਿਰ ਮੈਂ ਤੁਹਾਨੂੰ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਤੁਹਾਨੂੰ ਡੇਲੀ ਦੀਆਂ ਸੂਟਾਂ ਦੀਆਂ ਜਿਹੜੀਆਂ ਅਪਡੇਟਸ ਨੇ ਉਹ ਆ ਜਾਇਆ ਕਰਨਗੀਆਂ। ਫਿਰ ਤੁਸੀਂ ਵੇਖੋਗੇ ਕਿ ਅੱਜ ਕੱਲ੍ਹ ਜਿਹੜੇ ਕਿਹੜੇ ਸੂਟ ਟਰੈਂਡ ਕਰ ਰਹੇ ਨੇ। ਮੇਰੇ ਕੋਲੋਂ ਹਰ ਰੇਂਜ ਵਿੱਚ ਹਰ ਫੈਬਰਿਕ ਦੇ ਵਿੱਚ ਸੂਟ ਹੁੰਦੇ ਨੇ। ਤੁਸੀਂ ਜਿਸ ਵੀ ਰੇਂਜ ਵਿੱਚ ਸੂਟ ਬੋਲੋਗੇ ਉਹ ਤੁਹਾਨੂੰ ਮੈਂ ਦੱਸ ਦਿਆਂਗੀ। ਫਿਲਹਾਲ ਇਹ ਜਿਹੜੇ ਸੂਟ ਨੇ ਇਹ ਆਫਰ 'ਤੇ ਆਏ ਨੇ। ਹੋਰ ਤੁਸੀਂ ਕਿਸੇ ਵੀ ਸੂਟ ਦੀ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਨੰਬਰ ਮੈਂ ਆਪਣਾ six two three nine two four five seven five zero add ਕੀਤਾ ਹੋਇਆ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.